ਪ੍ਰਧਾਨ ਪੈਂਦੇ ਲਸ਼ਕਾਰੇ। ਹੂੰ ਬੈਠੀਆਂ ਸੰਗਤਾਂ। ਐ ਮੋੜਾ ਹੌਲੀ ਓਏ ਹੌਲੀ, ਉਹ ਮੋੜਾ ਹੌਲੀ, ਇਹ ਮੋੜਾ ਹੌਲੀ, ਦਾਰੂ ਵਧੀਆ।
ਉਹ ਲੈ ਫੇਰ ਖਾ ਲਾਂਗੇ।
ਇਹ ਵੀ ਉਹੀ ਆ ਬੈਟ ਸੈਵਨ ਜੀ। ਹਾਂ,
ਇਹ ਚ ਨਹੀਂ ਪਾਇਆ।
ਦੇਖੋ ਸਾਡੀਆਂ ਮਹਾਨ ਹਸਤੀਆਂ ਪ੍ਰਧਾਨ ਵਰਗੇ। ਘਰ ਦਾ ਪ੍ਰੋਗਰਾਮ ਤਾਂ ਘਰ ਦਾ ਹੀ ਹੁੰਦਾ ਯਾਰ ਨਾ, ਘਰ ਵਰਗਾ ਕਾਹਨੂੰ ਯਾਰ ਆਉਂਦਾ। ਐਵੇਂ ਪੈਸਿਆਂ ਤੁਰੇ ਫਿਰਦੇ ਆਪਾਂ। ਘਰ ਦਾ ਪ੍ਰੋਗਰਾਮ ਬਹੁਤ ਸੋਹਣਾ ਲੱਗਦਾ। ਦੇਖੋ ਹੋਰ ਆਹ ਨਜ਼ਾਰੇ ਕਿੱਥੇ ਮਿਲਦੇ ਯਾਰ, ਦੇਸੀ ਚੀਜ਼ਾਂ ਖਾਣ ਨੂੰ, ਦਹੀਂ ਖਾਓ, ਮੀਟ ਖਾਓ, ਇਹਦੇ ਇਹ ਨਜ਼ਾਰੇ ਨਹੀਂ ਆਉਂਦੇ ਬਈ ਬਾਹਰ। ਦੇਖੋ ਲੱਗੀਆਂ ਪਈਆਂ ਮਹਿਫਲਾਂ ਥਾਂ ਥਾਂ ਸਾਰੇ ਮੇਚਾਂ ਤੇ, ਸਾਰੇ ਮੇਚਾਂ ਤੇ ਮਹਿਫਲਾਂ ਲੱਗੀਆਂ ਫੁੱਲ। ਮੁੰਡਾ ਵੀ ਮੁਲਾਜ਼ਮ ਹੈ ਵਿਆਹ ਵਾਲਾ। ਉਹ ਸਿਰਜਾ ਬਾਹਲੀ ਘੁੱਕੀ ਜਾਂਦਾ ਪ੍ਰਧਾਨ ਦਾ ਓਏ। ਲੈ ਲੈ ਕਿਵੇਂ ਕਮਲੇ ਕਮਲੇ ਵਾਂਗੂ ਘੁੰਮਦਾ ਜਿਵੇਂ ਕਮਲਾ ਘਰੇ ਲਿਆਉਂਦਾ ਹੁੰਦਾ ਨਾ। ਚਲੋ ਖੁਸ਼ੀ ਦਾ ਮੌਕਾ ਹੈ। ਤੇ ਕਾਹ ਲਾਈਟ ਜੀ ਕਿਵੇਂ ਹੋਵੇ ਚਾਹੀਦਾ ਵੀ ਆ ਭਾਈ। ਇੱਕ ਮੁੰਡਾ ਅਗਲੇ ਦੇ ਖੁਸ਼ੀ ਨਾਲ ਅਗਲਾ ਵਧੀਆ ਕਰਦਾ ਜੁਗਾੜ। ਇਹ ਸਾਡੇ ਸੇਠ ਜੀ ਡਾਕਟਰ ਸਾਹਿਬ ਰਿਟਾਇਰ ਹੋਏ। ਬਣਾਓ ਲਾਓ ਮਹਿਫਲਾਂ। ਦੇਖ ਦੇਖ ਆਹ ਹਾਲ ਹੁੰਦਾ, ਦੇਖ ਇਹ ਆ ਭਾਈ ਜੱਟਾਂ ਦੇ ਹਾਲ।
ਚੱਲਦੇ ਜੀ ਆਪਾਂ ਇੱਥੇ ਸਲਾਮੀ ਵੀ ਦੇਵਾਂਗੇ ਜਿੱਦਾਂ ਉੱਥੇ ਚੱਲਦੇ।
ਚੱਲਦੇ ਚੱਲਦੇ ਕੋਈ ਨਾ, ਸਲਾਮੀ ਤਾਂ ਲੇਟ ਹੋਊਗੀ। ਇਹ ਬੁੱਝਦੇ ਆ, ਬੱਕਰਾ ਚੱਲਦਾ। ਉਧਰ ਲੱਗੀ ਜਾਂਦੀ ਆ ਹਲਦੀ ਮੁੰਡੇ ਦੇ, ਉਹ ਖੂੰਜੇ 'ਚ ਹਲਦੀ ਦਾ ਪ੍ਰੋਗਰਾਮ ਉਧਰ ਚੱਲ ਰਿਹਾ, ਇੱਧਰ ਖਾਣ ਪੀਣ। ਕੱਲ ਨੂੰ ਬਰਾਤ ਜਾਵਾਂਗੇ ਚੀਮਾ ਮੰਡੀ। ਦੇ ਦੇਖੋ ਮਹਿਫਲਾਂ ਪੰਜਾਬ ਦੀਆਂ। ਇਹ ਤੂੰ ਐ ਪੀਂਦਾ ਰਹੀ ਓਏ, ਹੌਲੀ ਪੀ ਹੌਲੀ। ਸੰਗ ਗਿਆ ਮਿਸਤਰੀ। ਦੇਖੋ ਹਰ ਇੱਕ ਬੰਦਾ ਖੁਸ਼ੀ ਮਨਾ ਰਿਹਾ। ਇਹ ਮੁੰਡੇ ਨਾਲ ਦੇ ਹੋਣਗੇ ਇਹਦੇ ਰਮਣੇ ਦੇ ਹਨਾ ਓਏ, ਹਨਾ। ਆ ਪਰੇ ਹੋ ਮਾੜਾ ਸਾਈਡ ਤੇ, ਸਾਈਡ ਤੇ ਹੋ, ਸਾਈਡ ਤੇ, ਇਹਨੂੰ ਵੀ ਸਾਈਡ ਤੇ ਕਰ। ਇਹ ਮੁੰਡੇ ਨਾਲ ਦੇ ਮੁਲਾਜ਼ਮ ਨੇ ਇਹਦੇ ਪੁਲਿਸ ਦੇ ਵਿੱਚ। ਹੈਲੋ ਓਏ, ਓ ਪਰੇ ਹੋ। ਆਹ ਮੁੰਡੇ ਨਾਲ ਦੇ ਆ ਦੇਖੋ ਮੁਲਾਜ਼ਮ ਇਹਦੇ ਸਾਰੇ ਮੁੰਡੇ ਹੁੰਦੇ ਆ ਯਾਰ ਦੋਸਤ। ਕੌਣ ਆਹ ਸਕਰੀਨ ਤੇ ਚੱਲੀ ਜਾਂਦਾ। ਨਾਲੇ ਗੱਲ ਕਰਦੇ ਹਲਦੀ ਨਿਬੜਨ ਦੇ ਫੇਰ ਲਾਉਣਗੇ ਡੀਜੇ ਡੂਜੇ ਇਹ।
ਇਹ ਵੀ ਸਾਡੇ ਨੰਬਰਦਾਰ ਸਾਹਿਬ ਮਾਖੇ ਤੋਂ।
ਹਾਂ।
ਦਹੀਂ ਤਾਂ ਬੜੀ ਵਧੀਆ ਚੀਜ਼ ਹੈ, ਹੋਰ ਮੰਗਾ ਲੈ ਤੂੰ। ਉਹਨੂੰ ਕਹੇ ਦਹੀਂ ਹੋਰ ਲੈ ਕੇ ਦੇ। ਹੈਲੋ, ਉਹ ਦਹੀਂ ਜੀ ਹੋਰ ਲੈ ਕੇ ਦੇ ਯਾਰ। ਹਰਾ ਧਨੀਆ ਲਿਆਂਦਾ ਨਹੀਂ ਉਹਨੇ ਹਨਾ?
ਸਹੀ ਨਹੀਂ।
ਹੈ ਨੀ? ਉਹ ਵਾਹ, ਤੇਰੇ ਤਾਂ ਰੁੱਤ ਰੁੱਤ ਦੇ ਮੇਵੇ ਆ ਪਤੰਦਰਾ। ਇਹਦਾ ਚੀਜ਼ ਚਾਹੀਦੀ ਸੀ। ਇਹ ਆ ਮੁੰਡੇ ਦਾ ਪਿਓ ਹੋ ਜਾਂਦਾ ਪਰੇ ਲੰਘ ਗਿਆ। ਦੇਖੋ ਟੈਂਟ ਦੀ ਸਜਾਵਟ, ਬਹੁਤ ਵਧੀਆ ਸਜਾਵਟ ਆ ਟੈਂਟ ਦੀ ਵੀ।
ਉਹ ਉਹ ਦੇਖ ਕਾਊਂਟਰ ਤੇ ਸ਼ਰਾਬ ਲੱਗੀ ਆ ਗਈ ਸੀ ਉਹ ਐਲਸੀਡੀ ਤੇ।
ਹੈਂ, ਕਿਹੜੇ ਤੇ? ਉਹ ਤੇ ਹਾਂ ਐਲਸੀਡੀ ਤੇ। ਕਿਹੜੀ ਸ਼ਰਾਬ ਸੀ ਇਹ?
ਪਤਾ ਨਹੀਂ
ਪਤਾ ਨਹੀਂ ਬਾਹਲੇ ਪੰਤ, ਇਹ ਤਾਂ ਡੈਰੀਆਂ ਹੀ ਨੇ ਹੋਰ ਹੀ।
ਕੀ ਹੋ ਗਿਆ ਸੀ
ਇਹ ਦੇਖੋ ਨਾਲ ਦੀ ਨਾਲ ਉਹੀ ਗਾਣਾ ਉਹੀ ਸਕਰੀਨ ਤੇ।
ਇੱਕ ਪਤਾ ਨਹੀਂ ਹੋਰ ਕੀ ਹੋ ਗਿਆ ਸੀ, ਉਹ ਟੈਲੀਫੋਨ ਜਿਹਾ ਕਰਦਾ ਕਰਦਾ ਪਤਾ ਨਹੀਂ ਕੌਣ।
ਦੇ ਟੈਲੀਫੋਨ ਵੀ ਵਿੱਚ ਕਰਨ ਵਾਲੇ ਹੁੰਦੇ ਆ। ਦਹੀਂ ਵਧੀਆ ਨਾ ਮੈਂ ਤੇਰੇ ਨਾਲ ਤਾਂ।
ਆਹ ਕੀ ਹੋ ਗਿਆ, ਆਹ ਕੀ ਹੋਣ ਲੱਗ ਗਿਆ, ਆਹ ਲਾਈਟਾਂ ਆਈਆਂ ਕਿਵੇਂ
ਦੇਖ ਹਾਂ,
ਇਹ ਕੀ ਹੋ ਗਿਆ ਸੀ?
ਇਹ ਵੀ ਭਾਈ ਅੱਡੋ ਅੱਡੀ ਰੰਗ ਢੰਗ ਨੇ ਵਿਆਹ ਦੇ।
ਉਹ ਸਕਰੀਨ ਤੇ ਦੇਖੋ, ਪਤਾ ਨਹੀਂ।
ਚਲੋ ਤੁਹਾਨੂੰ ਮੈਂ ਦਿਖਾਉਣਾ ਹੈ। ਉਹ ਤਾਂ ਚੱਲਦੇ ਹੀ ਆ ਵਿਆਹ 'ਚ ਪਰ। ਦੇਖੋ ਪੁਰਾਣੇ ਬੰਦੇ ਹੁੰਡ ਸਕਰੀਨ ਤੇ ਕੁੜੀਆਂ ਨੱਚਦੀਆਂ ਨੇ, ਡਾਂਸਰਾਂ ਨੇ ਇਹ।
ਹੁਣ ਸਕਰੀਨ ਚੱਲ ਪਈ। ਬਸ ਲੈ ਵੀ ਉੱਤੇ ਵਾਲਿਆ
ਹਾਂ, ਮੁੰਡੇ ਦਾ ਤਾਇਆ ਦੇਖੋ, ਮੁੰਡੇ ਦੇ ਤਾਏ ਚੜਾਈ ਆ ਭਾਈ, ਪਿਓ ਤੇ ਤਾਇਆ ਇਕੱਠੇ ਖੜੇ ਆ। ਲੈ ਹਾਂ ਹਾਂ ਹਾਂ, ਦੇਖ ਇਹ ਆ ਤਾਇਆ, ਇਹ ਆ ਪਿਓ ਪਿਓ ਮੁੰਡੇ ਦਾ, ਆਹ ਮੁੰਡੇ ਦਾ ਪਿਓ ਭਾਈ।
ਰੋਲ ਤਾਂ ਤਾਏ ਦੇ ਹੀ ਹੈ ਸਾਰਾ। ਹਾਂ, ਕੋਕ ਚ ਪਾ ਕੇ ਦੇ ਜੀ।
ਹਾਂ, ਇਹ ਮੁੰਡੇ ਦਾ ਪਿਓ। ਚਲੋ ਠੀਕ ਆ ਬਾਈ, ਕਰੋ ਇੰਜੋਏ। ਓਕੇ, ਸਤਿ ਸ੍ਰੀ ਅਕਾਲ।